ਆ, ਤੇ ਸਾਰੀ ਗੱਲ ਦੱਸ ਦੋ ਕੀ ਗੱਲ ਹੋਈ ਆ ਉਹਦੇ ਨਾਲ ਵਿਚਾਰੇ ਨਾਲ।
ਉਸਤਾਦ ਹੁਣੀ ਪਹੁੰਚ ਚੁੱਕੇ ਨੇ, ਉਸਤਾਦ ਹੁਣੀ ਪਹੁੰਚ ਚੁੱਕੇ ਨੇ। ਵਾਹ ਜੀ ਵਾਹ।
ਤੇ ਵਿਚਾਰੇ ਨਾਲ ਕੀ ਕੀਤਾ ਹੈ ਲੋਕਾਂ ਨੇ, ਉਹ ਦੱਸ ਦੋ ਪਹਿਲਾਂ, ਫੇਰ ਆਪਾਂ ਆਪਣੀ ਗੱਲ ਤੇ ਆਉਂਦੇ ਆ।
ਪੇਂਡੂ ਚਾਨਣਾ ਪਾ ਓਏ, ਮੈਂ ਨਹੀਂ ਬੋਲਣਾ ਕੱਲ ਦਾ। ਮੈਨੂੰ ਕਹਿੰਦੇ ਭਰਾ ਵੱਡਾ ਜਵਾਈ ਗਾਲਾਂ ਬਹੁਤ ਕੱਢਦਾ।
ਨਹੀਂ ਨਹੀਂ, ਤੁਸੀਂ ਬੋਲ, ਮੈਂ ਭਰਾ ਮੈਂ ਨਹੀਂ ਬੋਲਣਾ।
ਮੈਨੂੰ ਮੈਸੇਜ ਬਹੁਤ ਆਉਂਦੇ, ਕਹਿੰਦੇ ਵੱਡਿਆ ਤੂੰ ਬਹੁਤ ਗਾਲਾਂ ਕੱਢੀਆਂ ਕੱਲ ਲਾਈਵ ਚ। ਮੈਂ ਕਿਹਾ ਨਾ, ਮੈਂ ਨਹੀਂ ਕੱਢਿਆ ਕਰਨੀਆਂ ਹੁਣ ਗਾਲਾਂ।
ਸਹੀ ਹੈ, ਸਹੀ। Sukh Ratia ਵੀ ਉੱਥੇ ਸੀਗਾ, ਮਨਜੀਤ ਵੀ ਉੱਥੇ ਸੀ, ਠੀਕ ਆ। ਰਹੀ ਗੱਲ ਬਾਕੀ ਇਹ ਸਭ ਨੂੰ ਪਤਾ ਹੈ, ਠੀਕ ਆ, ਵੀ ਕਿੰਨੇ ਟਾਈਮ ਚਕਾਇਆ, ਕਿੰਦੇ ਕੋਲ ਗਿਆ ਸੀਗਾ, ਕਲੱਬ 'ਚ ਕੌਣ ਨਾਲ ਲੈ ਗਈ ਸੀ ਉਹਨੂੰ, ਹਨਾ। ਤੇ ਬਾਕੀ ਸਾਰੇ ਬਈ ਸਿਆਣੇ ਬਿਆਣੇ ਹੈਗੇ ਉਹ। ਐਵੇਂ ਫੁੱਦੂ।
ਬਾਕੀ ਸਿੱਧੀ ਜਿਹੜੀ ਗੱਲ ਆ ਮਨਜੀਤ, ਸਿੱਧੀ ਜਿਹੜੀ ਗੱਲ ਆ, ਮੇਰੀ ਮੁੱਕ ਦੀ ਗੱਲ ਇਹ ਸੁਣੋ ਵੀ ਜਿਹੜੀ ਮਨਜੀਤ ਹੈ ਨਾ, ਉਹ ਮਨਜੀਤ Sukh Ratia ਨਾਲ ਗੱਲ ਕਰਦੀ, ਅੰਦਰ ਖਾਤੇ ਗੱਲ ਕਰਦੀ ਜੇ, ਇਹ ਤੁਹਾਨੂੰ ਮੈਂ ਦੱਸੀ ਜਾਂਦਾ ਜੇ।
ਹਾਂ, ਉਹ ਗੱਲ
ਮਨਜੀਤ ਨੇ ਫੁੱਦੀ
Sukh Ratia ਨਾਲ ਮੈਂ
ਕਰਦੀ
ਮਰਵਾਈ ਆ ਰਾਤ,
ਮੂੰਹ ਤੇ ਕਹਿੰਦਾ,
ਆਪਣੇ
ਮਨਜੀਤ
Sukh Ratia ਨਾਲ ਗੱਲ
ਸਾਹਮਣੇ,
ਨੇ ਫੁੱਦੀ ਮਰਵਾਈ ਆ।
ਕਰਦੀ ਉਹਦੇ।
ਆਪਣੇ ਸਾਹਮਣੇ ਗੱਲ ਨਹੀਂ ਕਰਦੇ, ਠੀਕ ਆ। ਬਾਕੀ ਉਹ ਸਾਰੀ ਗੱਲ ਦੀ ਹੁੰਦੀ ਗੱਲਬਾਤ।
ਹਾਂ।
ਹਾਂ।
ਮਨਜੀਤ ਨੇ ਫੁੱਦੀ ਮਰਵਾਈ ਆ ਇਸ ਗੱਲ ਤੇ।
ਮੋਟੇ ਦਾ ਟਾਈਮ ਚੁਕਾਉਣ ਵਾਲੀ ਉਹ ਮਨਜੀਤ ਆ। ਸਿੱਧੀ ਜਿਹੜੀ ਗੱਲ ਆ, ਜਿਹੜਾ ਮੁੰਡਾ, ਸਿੱਧੀ ਗੱਲ ਆਪਾਂ ਨਾਲ ਲੈ ਕੇ ਗੱਲ ਕਰਦੇ, ਜਿਹੜਾ ਮਫਰ ਮੁਫਰ ਮੁੰਡਾ, ਉਹ ਸਾਰੇ ਸਭ ਸਾਲੇ ਇੱਕ ਚੱਟੀ ਪੱਟੀ ਆ। ਇਹ ਸਾਰਿਆਂ ਨੇ ਸਾਲਿਆਂ ਰਲ ਕੇ ਰਲੀ ਮਿਲੀ।
ਹੈਲੋ, ਮੇਰੀ ਗੱਲ ਸੁਣਾ, ਮੇਰੇ ਨਾਲ ਗੱਲ ਨਹੀਂ ਹੋਈ ਸੰਧੂ ਮੇਰੇ
ਮੇਰੀ ਗੱਲ ਸੁਣੋ, ਮੋਟੇ ਵਾਲੀ ਗੱਲ ਜਾਣ ਦੱਸਾਂ ਇਦਾਂ ਹੋਈ ਆ, ਮੋਟੇ ਦਾ
ਗੁੱਸਿਆ ਨਾ ਨਾ
ਨਾਲ ਕਿਸੇ ਦੀ ਗੱਲ ਹੀ
ਚੁਕਾਤਾ ਟਾਈਮ
ਭੋਰਾ ਕਰੋ।
ਨਹੀਂ ਹੋਈ।
ਇੱਕ ਜਣਾ ਬੋਲੋ ਪਹਿਲਾਂ ਤਾਂ।
ਤੇ ਚੁਕਾਇਆ ਵੀ ਜਿੰਨੇ ਆ, ਜਾ ਕੇ ਵੇਖ ਲਓ।
ਚੁੱਪ ਕਰ ਜਵਾਈ, ਖੜ ਜਾ।
ਮੇਰੀ ਗੱਲ ਸੁਣੋ, ਜਿੰਨੇ ਚੁਕਾਇਆ ਵੀ ਆ ਵੇਖ ਲਓ ਜਾ ਕੇ ਉੱਥੇ, ਉਧਰ ਉਹਨਾਂ ਮਨਜੀਤ ਨਾਲ ਦੀਆਂ ਆਈਡੀ ਕਲੈਬਾਂ ਹੈਗੀਆਂ ਸੀ ਨਾ, ਜਾ ਕੇ ਵੇਖ ਲਓ, ਕੋਈ ਕਲੈਬ ਨਹੀਂ, ਕਿਸੇ ਦੀ ਕੋਈ ਵੀਡੀਓ ਨਹੀਂ ਪਈ।
ਉਹ ਜਵਾਈ, ਚੁੱਪ ਕਰ ਜਾ ਯਾਰ। ਮੈਂ ਦੱਸਣਾ ਆ।
ਆਪੇ ਵੇਖ ਲਓ ਵੀ ਕਿੰਨੇ ਟਾਈਮ ਚੁਕਾਇਆ, ਸਾਰਿਆਂ ਨੂੰ ਪਤਾ ਲੱਗ ਜੂ ਯਾਰ। ਜਾ ਕੇ ਆਈਡੀਆਂ ਚੈੱਕ ਕਰੋ ਜਾ ਕੇ।
ਯਾਰ ਮੈਂ ਯਾਰ
ਯਾਰ ਮੈਂ ਦੱਸਦੀ ਆ, ਇਹਨਾਂ ਨੇ ਮੇਰੇ ਨਾਲ ਪਹਿਲੀ ਗੱਲ ਕੀਤੀ ਹੋਈ ਸੀਗੀ।
ਆਪਾਂ ਬੋਲਦੇ ਕਿਸੇ ਦੇ ਖਿਲਾਫ ਨਹੀਂ ਬੋਲਦੇ, ਕਿਸੇ ਦੇ ਵੱਲੋਂ ਨਹੀਂ ਬੋਲਦੇ।
ਇਹਨਾਂ ਨੇ ਕਿਹਾ ਸੀਗਾ ਕਿ ਅਸੀਂ ਉਹਨੂੰ ਪਿਆਰ ਨਾਲ ਬੁਲਾ ਕੇ ਅਸੀਂ ਉਹਨੂੰ ਕੁੱਟਣਾ ਆ, ਠੀਕ ਆ। ਤੇ ਇਹਨਾਂ ਨੇ ਮਤਲਬ ਲੋਕਾਂ ਨੇ ਕੀ ਕੀਤਾ, ਕੁਛ ਜਿਹੜੇ ਪੇਜ ਵਾਲੇ ਬਹੁਤ ਆਪਣੇ ਆਪ ਨੂੰ ਝੰਟ ਸਮਝਦੇ ਆ ਨਾ ਕਿ ਅਸੀਂ USA ਬੈਠੇ ਆ, ਬੈਠੇ ਉਹ ਕਤਰ ਆ, ਠੀਕ ਆ, ਤੇ ਛੋਟੀਆਂ ਛੋਟੀਆਂ ਕੰਟਰੀਆਂ 'ਚ ਬੈਠੇ ਆ ਤੇ ਆਪਣੇ ਆਪ ਨੂੰ ਦੱਸਣ ਡੇ ਅਸੀਂ ਬੈਠੇ ਆ ਬਈ USA ਬੈਠੇ ਆ, ਅਸੀਂ ਇੱਥੇ ਬੈਠੇ ਆ।
ਹਾਂ।
ਤੇ ਬਈ ਉਹਨਾਂ ਲੋਕਾਂ ਨੇ ਮੋਟੇ ਨਾਲ ਗਲਤ ਕੀਤਾ। ਉਹਨਾਂ ਨੇ ਕੀ ਕੀਤਾ, ਇਹਨੂੰ ਧੋਖੇ ਨਾਲ, ਠੀਕ ਆ, ਉਹ ਬੰਦੀ ਨਾਲ ਕਿਹਾ ਕਿ ਕਲੈਬਾਂ ਕਰ, ਠੀਕ ਆ, ਤੇਰੀ ਲੋਕ ਹੋਰ ਸਪੋਰਟ ਕਰਨਗੇ, ਤੈਨੂੰ ਥੋੜੇ ਫੋਲੋਵਰ ਆ ਜਾਣਗੇ, ਤੂੰ ਹੋਰ ਲਾਈਮਲਾਈਟ ਚ ਆ ਜਾਊਗਾ। ਬੁਲਾਉਣ ਤੋਂ ਬਾਅਦ ਵਿਚਾਰੇ ਨਾਲ ਪਹਿਲਾਂ videos ਪਾ ਕੇ ਕਲੈਬਾਂ ਕਰ ਲਈਆਂ। Then ਕੀ ਕੀਤਾ ਬਾਅਦ ਚ ਇਹਦੇ ਨਾਲ ਹੋਈ ਯਾਰ ਮਾਰ, ਠੀਕ ਹੈ। ਪਹਿਲਾਂ ਹੋਈ ਮੁੰਬਈ, ਹੁਣ ਹੋਈ ਇੱਥੇ। ਇੱਥੇ ਵੀ ਇਹਦੇ ਨਾਲ ਸੇਮ ਕੰਮ ਕੀਤਾ ਗਿਆ, ਵਿਚਾਰੇ ਨੂੰ ਰੋਡ ਦੇ ਉੱਪਰ ਕੁੱਟਿਆ ਗਿਆ, ਠੀਕ ਆ। ਯਾਰ ਮਾਰ ਕੀਤੀ ਆ ਲੋਕਾਂ ਨੇ ਇਹਦੇ ਨਾਲ, ਬੁਲਾ ਕੇ ਇਹਨੂੰ ਲੋਕਾਂ ਨੇ, ਠੀਕ ਆ, ਤੇ ਵਿਚਾਰੇ ਨੂੰ ਕੁੱਟਿਆ। ਬਹੁਤ ਮਾੜੀ ਹੋਈ ਆ ਯਾਰ ਉਹਦੇ ਨਾਲ, ਬਹੁਤ ਜ਼ਿਆਦਾ ਮਾੜੀ ਹੋਈ ਆ ਹੁਣ ਤਾਂ।
ਉਹ ਵੀ ਯਾਰ ਲਾਲਚ ਦੇ ਕੇ ਪਹਿਲਾਂ ਸੱਦ ਲਿਆ, ਠੀਕ ਹੈ, ਪਿਆਰ ਪੋਚੇ ਨਾਲ, ਫਿਰ ਟਾਈਮ ਚੁੱਕਾ ਦਾ।
ਰੀਲ ਨਹੀਂ ਪਾਈ ਮੈਂ ਮੋਟੇ ਦੀ, ਜਾ ਕੇ ਰੀਲ ਵੇਖ ਲਾ, ਮੋਟੇ ਦੇ ਖਿਲਾਫ
ਪਿੱਠ ਪਿੱਛੇ ਵਾਰ ਕਰਨ ਨਾਲ, ਪਿੱਠ ਪਿੱਛੇ ਵਾਰ ਕਰਨ ਵਾਲਾ
ਤੇਰੀ ਮਾਂ
ਰੀਲ ਪਈ ਆ ਮੇਰੇ।
ਕੀ ਕੀ ਆਉਂਦਾ ਹੁੰਦਾ।
ਦਾ ਕੋਨੀ ਬਈਏ, ਤੂੰ ਇਹ ਕਿਉਂ ਤਾਂ ਹੀ ਤੇ ਕਿਹਾ, ਜੇ ਏਡੀ ਜ਼ਰੂਰਤ ਸੀ ਨਾ ਸਾਹਮਣੇ ਆਂਦੇ, ਪਹਿਲਾਂ ਦੱਸਦੇ ਵੀ ਹਾਂ ਵੀ ਇਕੱਲੇ ਨੂੰ ਸੀ 15 ਬੰਦੇ ਪੈ ਗਏ ਉਹ ਸਾਲਿਓ, ਇਕੱਲੇ ਨੂੰ ਕੁਝ ਵੀ ਕਰ ਦੋ।
ਪਿੱਠ ਪਿੱਛੇ ਵਾਰ ਕੀਤਾ ਇਹਨਾਂ ਨੇ।
ਉਧਰੋਂ ਟਾਈਮ ਪਾ, ਉਧਰੋਂ ਟਾਈਮ ਪਾਣਾ, ਪਤਾ ਫਿਰ ਲੱਗਦਾ।
ਯਾਰ ਮੇਰੀ ਗੱਲ ਸੁਣੋ।
ਤੁਸੀਂ ਭੈਣ ਚੋਦ ਕੁੱਤਿਆਂ ਨੂੰ ਕੁੱਟਣ ਦਿਓ ਬੰਦੇ ਨੂੰ।
ਯਾਰ ਯਾਰ ਮੇਰੀ ਗੱਲ ਸੁਣ, ਦੱਸਾਂ ਗੱਲ ਜਾਣੇ ਇਹ ਆ ਵੀ ਇਹ ਚੱਕਰ ਕਿੱਦਾਂ ਵਾ, ਇਹ ਸਾਲੇ ਕੱਲੇ ਨੂੰ ਕੁੱਟਣ ਜੋਗੇ।
ਹਾਂ।
ਉਹੀ ਗੱਲ ਉਹਨੂੰ ਵੀ ਦੱਸ ਕੇ ਕਹਿੰਦੇ, ਉਹ ਵੀ ਚਾਰ ਖੜਦਾ ਨਾਲ ਚਾਰ ਤੁਸੀਂ ਦੇ ਸਵਾਦ ਤਾਂ ਫੇਰ ਆਉਣਾ ਸੀ।
ਤੇ ਪਤਾ ਫਿਰ ਲੱਗਦਾ ਨਾ ਬਗਾਨੇ।
ਤਾਂ ਕੀ ਕੀਤਾ, ਆਪਣੇ ਏਰੀਆ 'ਚ ਤਾਂ ਕੁੱਤਾ ਵੀ ਸ਼ੇਰ ਹੁੰਦਾ ਆ।
ਹਾਂ।
ਵਿਚਾਰੇ ਨੇ ਕਿੰਨੀ ਮਾੜੀ ਕੀਤੀ ਯਾਰ, ਕਿੰਨੀ ਜ਼ਿਆਦਾ ਮਾੜੀ ਕੀਤੀ, ਤੁਸੀਂ ਇਹ ਦੇਖੋ।
ਯਾਰ ਤੁਸੀਂ ਲੰਮੇ ਤੁਸੀਂ ਇੰਨਾ ਸੋਚੋ ਯਾਰ, ਉਹ ਇੱਕ ਪਾਸੇ 30 ਬੰਦੇ, ਠੀਕ ਆ।
ਹੈਂ। ਉਹ ਵਿਚਾਰੇ ਦੇਖ ਲੋ ਮਰ ਕੇ ਹਟਿਆ, ਉਹ ਦਵਾਈ ਪੀ ਲਈ, ਸੁਸਾਈਡ ਅਟੈਂਪਟ ਕੀਤਾ ਉਹਨੇ, ਮਰ ਕੇ ਹਟਿਆ।
ਇੱਕ
ਜ਼ਾਲਿਮੋ ਸ਼ਰਮ ਕਰ ਲੋ, ਸ਼ਰਮ ਕਰ ਲੋ ਬਾਬਾ।
ਯਾਰ ਲੋਕੀ ਸਵਾਦ ਦੇ ਤੌਰ ਤੇ ਵੀਡੀਓ ਪਾਉਂਦੇ ਆ, ਭੈਣ ਜੋ ਫੋਲੋ ਕਰਕੇ ਵੇਖ ਲਓ, ਮੇਰਾ ਅਕਾਊਂਟ ਪ੍ਰਾਈਵੇਟ ਆ। ਅੱਜ ਤੱਕ ਮੋਟੇ ਦੇ ਖਿਲਾਫ ਮੈਂ ਇੱਕ ਵੀਡੀਓ ਨਹੀਂ ਪਾਈ ਮੋਟੇ ਦੇ ਖਿਲਾਫ।
ਨਹੀਂ ਚਲੋ ਬਈ ਮੈਨੂੰ ਬਹੁਤ ਮਾੜਾ ਚੰਗਾ ਬੋਲਿਆ, ਪਰ ਫਿਰ ਵੀ ਚਲੋ ਜਿੱਥੇ ਜਿਹੜਾ ਸਹੀ ਆ ਉਹ ਸਹੀ ਆ, ਠੀਕ ਆ।
ਜਿੱਦਾਂ ਮਰਜ਼ੀ ਆ।
ਉਹ ਮੈਨੂੰ ਰਿਕੁਐਸਟ ਦੇਖੀ, ਮੇਰੇ ਕਮੈਂਟ ਨਹੀਂ ਸ਼ੋ ਹੋ ਰਹੇ, ਮੈਂ ਕੰਟੀਨਿਊ ਕਰਦਾ।
ਵਿਚਾਰਾ ਮੈਨੂੰ ਕਿੰਨਾ ਜ਼ਿਆਦਾ ਮਾੜਾ ਬੋਲਿਆ ਹਨਾ, ਬਟ ਫਿਰ ਵੀ ਯਾਰ ਜਿਹੜਾ ਜਿੱਥੇ ਸਹੀ ਆ ਉਹ ਉੱਥੇ ਸਹੀ ਆ। ਵਿਚਾਰੇ ਨਾਲ ਬਹੁਤ ਮਾੜਾ ਹੋਇਆ ਯਾਰ। ਹੁਣੀ ਚਲੋ ਸੁਸਾਈਡ ਅਟੈਂਪਟ ਕਰਕੇ ਹਟਿਆ, ਉਹਨਾਂ ਪਹਿਲਾਂ ਇੰਨਾ ਇਨਸੀਡੈਂਟ ਉਹਨਾਂ ਗੰਦਾ ਹੋਇਆ, ਠੀਕ ਆ। ਤੇ ਹੁਣ ਉਹਨੂੰ ਚੰਡੀਗੜ੍ਹ ਪਿਆਰ ਨਾਲ ਬੁਲਾ ਕੇ ਯਾਰ ਮਾਰ ਕੀਤੀ ਯਾਰ, ਬਹੁਤ ਗਲਤ ਚੀਜ਼ਾਂ ਨੇ ਇਹ।
ਚੱਲ ਯਾਰ ਚੱਲ ਮੰਨਦੇ ਆ ਯਾਰ, ਪੈਸੇ ਖਾਦੇ ਨੇ, ਠੀਕ ਹੈ, ਪੈਸੇ ਸਭ ਨੇ ਖਾਦੇ ਨੇ, ਉਹ ਸਭ ਨੂੰ ਪਤਾ, ਠੀਕ ਆ।
ਰਿਕੁਐਸਟ ਦੇਖੀ ਮੇਰੀ ਦੁਬਾਰੇ।
ਤੁਸੀਂ
ਬਸ ਸਭ ਨੇ ਰਲ ਕੇ
ਉਹੀ ਤਾਂ
ਯਾਰ ਭੈਣ ਚੋ ਇੱਕ
ਖਾਦੇ ਪੈਸੇ।
ਗੱਲ ਆ, ਤਿੰਨਾਂ ਜਾਣਿਆਂ ਨੇ ਉਹਨਾਂ ਨੇ ਰਲ ਕੇ ਹੀ ਖਾਦੇ ਨਾ ਵਿੱਚ।
ਬੰਦੇ ਨੂੰ ਇੱਕ ਬੰਦੇ ਨੂੰ ਇੱਕ ਬੰਦੇ ਨੂੰ ਕਿਉਂ ਕੁੱਟਦੇ ਹੋ ਹਨਾ?
ਹਾਂ ਫੇਰ ਤਾਂ ਜਦ ਵਿੱਚ ਤਨੂ ਨੂੰ ਵੀ ਕੁੱਟੋ, ਵਿੱਚ ਹੀ ਸੁੱਖ ਨੂੰ ਵੀ ਕੁੱਟੋ, ਫਿਰ ਤਿੰਨਾਂ ਨੂੰ ਹੀ ਕੁੱਟੋ ਨਾ।
ਉਧਰੋਂ ਬੰਦੇ ਸੱਦੋ। ਸਭ ਨੂੰ ਕਰੋ, ਹਾਂ। ਗੱਲ ਤਾਂ ਫਿਰ।